ਕੋਈ ਸੁਣਾਈ ਨਹੀਂ ਦੇ ਮੇਰੀ ਕੋਈ ਸੁਣਾਈ ਨਹੀਂ ਦੇ ਮੇਰੀ ਕੋਈ ਸੁਣਾਈ ਨਹੀਂ ਦੇ ਮੇਰੀ ਕਿਤੇ ਸੁਣਾਈ ਨਹੀਂ ਦੇ ਕਿਤੇ ਮੇਰੀ ਸੁਣਾਈ ਨਹੀਂ ਦੇ ਮੀਨਾ ਹੋ ਗਿਆ ਮੈਨੂੰ ਪਿੱਟਦੀ ਨੂੰ ਮੇਰੀ ਕੋਈ ਸੁਣਾਈ ਨਹੀਂ ਦੇ ਉਈ ਸੁਣਾਈ ਨਹੀਂ ਜੇ ਮੇਰੀ ਮੇਰੀ ਕਿਸੇ ਨੇ ਨਹੀਂ ਜੇ ਸੁਣੀ ਦੀ ਮੇਰੀ ਨਹੀਂ ਜੇ ਕਿਸੇ ਨੇ ਸੁਣੀ ਮੈਂ ਵੀ ਇੱਥੇ ਮਰਨਾ ਜੇ ਬਿੱਟ-ਬਿੱਟ ਕੇ ਇੱਥੇ ਮਾਰ ਦਿਓ ਮੈਨੂੰ ਵੀ ਓ ਮਾਰ ਦਿਓ ਮਲਾਜਮੋ ਮੈਨੂੰ ਵੀ ਏੰਤੂ ਕਬ ਮਾਰ ਦਿਓ ਇੱਥੇ ਹੀ ਮਰਨਾ ਜੇ ਮੈਂ ਜੱਟ-ਬਿੱਟ ਕੇ ਇੱਥੇ ਮੈਂ ਮਰਨਾ ਜੇ

ਉਹਨਾਂ ਦਾ ਉਹ ਬੇਤਾਂ ਗੱਟ ਗਿਆ ਮੈਨੂੰ ਹਜਮ ਹੋਣਾ ਨਹੀਂ ਚਾਹੁੰਦਾ ਮੈਨੂੰ ਅੱਜ ਮੋੜਾ ਦੇ ਕੋਈ ਸੰਪੂਰਨ ਨਹੀਂ ਦੇ ਇਹ ਬਹਿਰਾਮ ਜਿੱਥੇ ਬੰਦਿਆਂ ਨੂੰ ਸੀ ਫੀਲ ਕੋਈ ਇੱਕ ਨੂਰ ਦੀ ਜੇ ਕੰਮ ਆਈ ਨਹੀਂ ਹੁੰਦੀ ਸੀ ਸਾਦਰ ਜੀ ਕੀ ਮਾਮਲੇ ਦਾ ਸਦਰ ਥਾਣੇ ਮੋਰੇ ਤੁਸੀਂ ਅੱਜ ਬੈਠੇ ਹੋ ਯਾਰ ਉਹਨੇ ਪੇਰ ਕੀ ਜਿੱਥੇ ਜੇ ਮੇਰਾ ਪੁੱਤ ਮੁੱਕ ਗਿਆ ਕੋਈ ਮੇਰੀ ਕਿਤੇ ਕੋਈ ਸੁਣਾਈ ਨਹੀਂ ਜੇ ਓ ਚਾੜੋ ਗੱਡੀਆਂ ਮੈਨੂੰ ਮਾਰੋ ਹੋਇਆ ਹੋਇਆ ਕਿਸ ਮਤੇ ਮੁੰਡੇ ਨੂੰ ਚਾੜੋ ਗੱਡੀਆਂ ਇਹ ਪਈਆ ਲੈ ਕੇ ਗਿਆ ਮੇਰੇ ਪੁੱਤ ਨੂੰ ਕੌਣ ਲੈ ਕੇ ਕੌਣ ਗਿਆ ਸੀ ਰਾਜੂ ਇੰਦਰਜੀਤ ਦਾ ਮੁੰਡਾ ਕਿੱਥੇ ਰੰਦਾ ਇਹ ਇੱਥੇ ਮੇਰੇ ਕੋਲ ਹੀ ਇਹ ਨਾਲ ਰਹਿੰਦਾ ਹੀ ਇੰਨੇ ਹੀ ਸਭ ਕੁਝ ਕੀਤਾ ਮੇਰੀ ਕੋਈ ਸੁਣਾਈ ਨਹੀਂ ਜੇ ਇਹ ਨਗਾਓ ਮੇਰੇ ਗੱਡੀਆਂ ਮਾਰੋ ਮੁੰਡੇ ਦੀ ਮਤ ਕਿੱਦੋਂ ਹੋਈ ਮੁੰਡੇ ਦੀ ਮੁੰਡੇ ਦੀ ਮੈਨੂੰ ਇੰਨੇ ਕੀਤੀ ਆ ਇੰਨੇ ਕਤਲ ਹੋ ਗਿਆ ਮੇਰੇ ਪੁੱਤ ਦਾ ਇੰਨੇ ਕੀਤਾ ਰਾਜੂ ਨੇ ਇਹਨੂੰ ਪੁੱਛੋ ਤੁਸੀਂ ਦੱਸਿਆ ਨਹੀਂ ਪੁਲਿਸ ਮਲਾਜਮਾਂ ਨੂੰ ਗੱਲ ਨਹੀਂ ਕੀਤੀ ਕੋਈ ਇਹ ਪੁਲਿਸ ਮਲਾਜਮਾਂ ਦੇ ਮੈਨੂੰ ਮਹੀਨਾ ਹੋ ਗਿਆ ਹੱਥ ਜੋੜਦੀ ਨੂੰ ਓ ਮੇਰੀ ਗਰੀਬਣੀ ਦੀ ਨਹੀਂ ਜੇ ਕਿਸੇ ਨੇ ਸੁਣੀ ਹੁਣ ਕੀ ਕਹਿੰਦੇ ਮੈਨੂੰ ਦੱਸੋ ਫਿਰ ਕੇ ਜਹਾਂ ਮੈਂ ਤਰਨਾ ਲਾਵਾਂਗੀ ਇੱਥੇ ਆਪ ਮਰਾਂਗੀ ਮਤੈ ਮਲਾਜਮ ਕੀ ਕਹਿੰਦੇ ਹੁਣ ਤੁਹਾਨੂੰ ਕੋਈ ਨਹੀਂ ਆਦਾ ਕੁੱਪਾ ਕਰਦੇ ਆ ਕੁਛ ਨਹੀਂ ਕੀਤਾ ਮੈਂ ਕੀ ਦੱਸਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਥਾਣੇ ਆਉਂਦਿਆਂ ਨੂੰ ਨਾ ਹੋ ਗਿਆ ਮੀ ਨਾ ਹੋ ਗਿਆ ਮੈਨੂੰ ਥਾਣੇ ਹੰਤੀ ਨੂੰ ਇਹ ਉਹੀ ਮੁੰਡੇ ਦਾ ਮੜਾ ਗਵਾਚਿਆ ਤੁਹਾਡਾ ਮੁੰਡਾ ਜਿਹੜਾ ਪਹਿਲਾਂ ਜਿਹੜਾ ਗਵਾਚਿਆ ਕੀ ਨਾਮ ਸੀਗਾ ਮੁੰਡੇ ਦਾ ਬਲਵਿੰਦਰ ਸਿੰਘ ਕਿੰਨੇ ਸਾਲ ਦੀ ਉਮਰ ਸੀ ਇਹਦੀ 30 ਸਾਲ ਦੀ 31 ਦੀ ਇਹ ਲੱਭਿਆ ਕਦੋਂ ਮਾਤਾ ਜੀ ਇਹ ਅਪਿਆ ਕੱਤੀ ਨੂੰ ਇਹ ਕਿੱਥੇ ਲੱਭਿਆ ਕਿੱਥੇ ਤੁਹਾਨੂੰ ਦਿੱਸ ਦਿੱਤ ਹੋਈ ਸੀ ਮੁੰਡੇ ਦੀ ਕਿ ਕੀ ਕੋਈ ਨੂੰ ਸਾ ਪਤਾ ਹੀ ਰਾਜੂ ਨੂੰ ਰਾਜੂ ਨੇ ਮਾਰ ਕੇ ਮੇਰਾ ਪੁੱਤ ਸੁਟਿਆ ਨਹੀਂ ਮੇਰੀ ਇੱਕ ਨਾਂ ਸੁਣੀ ਮਲਾਜਮਾ ਨੇ ਹਾਂ ਜੀ ਅੰਕਲ ਜੀ ਕਿਨਾ ਜੀ ਆਪਣਾ ਮੇਰਾ ਨਾਮ ਸੰਸੇਂਗ ਕੀ ਮਾਮਲਾ ਜਿਹੜਾ ਥਾਣੇ ਸਦਰ ਆਏ ਤੁਸੀਂ ਅੱਜ ਇਹ ਸਾਡਾ ਲੜਕਾ 8 ਤਰੀਕ ਨੂੰ 5 ਵਜੇ ਘਰੋਂ ਗਿਆ ਸੀ ਕਰਿਆਣੇ ਦੀ ਦੁਕਾਨ ਤੇ ਵਾਪਸ ਨਹੀਂ ਆਇਆ ਅੱਛਾ ਜੀ ਵਾਪਸ ਨਹੀਂ ਆਇਆ ਤੇ 9 ਤਰੀਕ ਨੂੰ ਅਸੀਂ ਇੱਥੇ ਥਾਣੇ ਰਿਪੋਰਟ ਦਰਜ ਕਰਾਈ ਸੀ ਕਿ ਸਾਡਾ ਬੱਚਾ ਘਰੋਂ ਗਿਆ ਵਾਪਸ ਆਇਆ ਨਹੀਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ 7 ਦਿਨ ਫੋਨ ਚੱਲਦਾ ਰਿਹਾ ਉਹ ਬੱਲਾ ਜਾਂਦੀਆਂ ਰਹੀਆਂ ਕੋਈ ਕਾਰਵਾਈ ਨਹੀਂ ਹੋਈ ਕਿਤੇ ਗਏ ਹੀ ਨਹੀਂ ਪੁਲਿਸ ਵਾਲੇ ਤੇ ਮਤਲਬ ਲੱਪਣ ਨਹੀਂ ਗਏ ਕਿਤੇ ਸਾਨੂੰ ਲਾਰੇ ਲਾਏ ਗਏ ਆ 31 ਤਰੀਕ ਨੂੰ 31 12 ਨੂੰ ਬੱਚੇ ਖੇਡਦੇ ਸੀ ਉੱਥੇ ਉਹ ਗੇਂਦ ਅੰਦਰ ਚਲ ਗਈ ਆ ਗ੍ਰੀਨ ਵੈਲੀਸ ਡਾਂਚੀ ਚਾਰ ਦਵਾਦੀ ਵਾਲੀ ਸੀ ਕਿ ਉੱਥੇ লাশ ਪਈ ਸੀ ਬੱਚਿਆਂ ਰੌਲਾ ਪਾਇਆ ਫੇਰੇ ਪੁਰਸ਼ ਗਈ ਆ ਫੇਰ ਉਹ লাশ ਆਪਣੇ ਕਬਜ਼ੇ ਚ ਲੈ ਕੇ ਨਾ ਨੇ ਸਿਵਲ ਹਸਪੀਟਲ ਦਾ ਜਮ੍ਹਾਂ ਕਰਾਤੀ ਆ ਜਮ੍ਹਾਂ ਕਰਾ ਕੇ ਅਗਲੇ ਦਿਨ ਸਾਨੂੰ ਕਹਿੰਦੇ ਪੋਸਟਮਾਰਟਮ ਕਰਵਾਓ ਸਾਨੂੰ ਸਾਧ ਕੇ ਪੋਸਟਮਾਰਟਮ ਕਰਵਾਇਆ ਅਗਲੇ ਦਿਨ ਤਾਂ ਸਾਨੂੰ লাশ ਦੇਤੀ ਆ ਅਸੀਂ ਹੁਣ ਮ੍ਰਿਤਕ ਘਰ ਜਮ੍ਹਾਂ ਕਰਾਈ ਆ ਉਹਨਾਂ ਚਾਰ ਸਸਕਾਰ ਨਹੀਂ ਕਰਨਾ ਚਾਹੁੰਦੇ ਚਾਹੁੰਦੇ ਸਾਨੂੰ ਕੋਈ ਨਿਆਣਾ ਮਿਲਿਆ ਉਹ ਰਾਜੂ ਜਿਹੜਾ ਆ ਉਹ ਮੇਨ ਦੋਸ਼ੀ ਆ ਉਹਦੀਆਂ ਦੇਹਆਂ ਜਿਹੜੀਆਂ ਕਾਲ ਡਿਟੇਲਾਂ ਜਿਹੜੀਆਂ ਆਵਦੀਆਂ ਨੇ ਉਹਨੇ ਘਰੋਂ ਬੁਲਾਇਆ ਉਹਨੂੰ ਉਹਦੇ ਨਾਲ ਹੀ ਗਿਆ ਮੁਰਤੇ ਵਾਪਸ ਨਹੀਂ ਆਇਆ ਉਹ ਸਾਨੂੰ ਕਦੀ ਮਨਾ ਪਿੰਡ ਕਦੀ ਕਿਤੇ ਲਾਂਬੇ ਲਾਂਬੇ ਲਈ ਫਿਰਦਾ ਰਿਹਾ ਸਾਰਾ ਮੁਹੱਲਾ ਫੋਲਿਆ ਉਧਰ ਨਹੀਂ ਲੈ ਕੇ ਗਿਆ ਜਿੱਥੇ ਉਹਨੇ ਬਾਹਰੋਂ ਕੁੰਡਾ ਲਾਇਆ ਸੀਗਾ ਮਤਲਬ ਜੋ ਵੀ ਕੀਤਾ ਉਹਨੇ ਕਰਕੇ ਬਾਅਦ ਕੁੰਡਾ ਲਾ ਦਿੱਤਾ ਵੀ ਕਿਸੇ ਨੂੰ ਪਤਾ ਨਾ ਲੱਗੇ

ਨੂੰ ਗੁਮਰਾਹ ਕੀਤਾ ਗਿਆ ਯਾਨੀ ਕਿ ਲੋਕੇਸ਼ਨ ਵੀ ਤੁਹਾਡੀ ਗਲਤ ਕੱਢੀ ਗਈ ਗਲਤ ਕੱਢੀ ਗਈ ਲੋਕੇਸ਼ਨ ਬਿਲਕੁਲ ਗਲਤ ਕੱਢੀ ਗਈ ਜਿੱਥੇ ਸੀ ਉੱਥੇ ਨਹੀਂ ਲੈ ਕੇ ਗਿਆ ਅਸੀਂ ਅਖਾਏ ਇੱਧਰ ਦੇਖੋ ਇੱਧਰ ਦੁਖਾਉਂਦਾ ਇੱਧਰ ਦੇਖ ਆਏ ਆ ਬਾਹਰ ਕੁੰਡਾ ਲਾਇਆ ਸੀਗਾ ਉਹ ਤਾਂ ਚਾਂਦ ਦੇ ਬੱਚੇ ਖੇਡਦੇ ਸੀ ਤਾਂ ਪਤਾ ਲੱਗ ਗਿਆ ਨਹੀਂ ਤੇ ਅਜੇ ਤੱਕ ਕੋਈ ਪਤਾ ਨਹੀਂ ਲੱਗਣਾ ਹੁਣ ਸਾਨੂੰ ਕੋਈ ਮਤਲ ਇਨਸਾਫ ਨਹੀਂ ਮਿਲ ਰਿਹਾ ਜਦੋਂ ਉਹਨੇ ਥਾਣੇ 'ਚ ਸਾਨੂੰ ਟੋਲ ਮਤਾਵਾ ਕਰਕੇ ਕੱਢ ਦਿੰਦੇ ਪਾਪਾ ਇਹ ਮੁੰਡਾ ਕਦੋਂ ਦਾ ਗਵਾਚਾ ਸੀਗਾ ਇਹ ਮੁੰਡੇ ਨੂੰ 1 ਮਹੀਨਾ ਹੋ ਗਿਆ 8 12 ਨੂੰ ਗਵਾਚਾ ਸੀ ਕੀ ਨਾਮ ਕੀ ਇਹ ਮੁੰਡੇ ਦਾ ਬਲਵਿੰਦਰ ਸਿੰਘ ਗਿੱਲ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਦੀ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਜਿਹਦੀਆਂ ਤੇਲ ਆਇਆ ਜਿਹਨੇ ਨਾਲ ਲੈ ਗਿਆ ਉਹ ਤੇ ਪਰਚਾ ਹੋਣਾ ਚਾਹੀਦਾ ਤਾਂ ਪੂਰੀ ਖੋਜ ਕਰਵਾਈ ਹੋਣੀ ਚਾਹੀਦੀ ਆ ਪੇਰੇ ਇਹ ਸਿਸਕਾਰ ਕਰਨ ਨੇ ਤੇ ਉਹਨਾਂ ਚਾਹ ਲੋ ਨਿੱਕਾ ਘਰ ਜੜੀਓ ਦੀ ਰੱਖੀ ਹੋਈ ਏ ਠੀਕ ਨਹੀਂ ਤਾਂ ਇਹ ਹਰਾਮ ਜਥੇਬੰਦੀਆਂ ਨੂੰ ਅਸੀਂ ਫੀਲ ਕਰਾਂਗੇ ਕਿ ਸਾਡੀ ਹਾਲਪ ਕਰਨ ਘਾਦੀ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਗਰੀਬ ਬੰਦੇ ਆ ਤਾਂ ਇਹ ਪ੍ਰੀਜੀ ਕਲਪਾਤੀਆਂ ਜਿਹੜੀਆਂ ਸਾਡਾ ਪਰਚਾ ਦਰਜ ਨਹੀਂ ਹੋਣ ਦਿੰਦੀਆਂ ਤਾਂ ਆਹ ਮੈਂ ਜਿੰਨੇ ਸਮਾਜ ਸੇਵੀ ਜਥੇਬੰਦੀਆਂ ਨੇ ਉਹ ਫੀਲ ਕਰਦਾ ਕਿ ਸਾਡੀ ਗਰੀਬ ਦੀ ਸੁਣ ਕੇ ਫਰਿਆਦ ਤੇ ਸਾਨੂੰ ਇਨਸਾਫ ਦਵਾਇਆ ਜਾਏ